ਅੱਜ ਆਪਾਂ ਜਿਮੀਕੰਦ ਬਣਾ ਰਹੇ ਹਾਂ। ਪਹਿਲਾਂ ਆਪਾਂ ਨੇ ਇਹਨਾਂ ਨੂੰ ਕੱਟਿਆ ਤੇ ਫਿਰ ਵਾਸ਼ ਕੀਤਾ ਤੇ ਹੁਣ ਆਪਾਂ ਇਹਨਾਂ ਨੂੰ ਭੁੰਨ ਰਹੇ ਹਾਂ ਜਿਮੀਕੰਦ ਨੂੰ ਜੀ। ਫਿਰ ਆਪਾਂ ਮਸਾਲਾ ਤਿਆਰ ਕਰਦੇ ਹਾਂ। ਮਸਾਲਾ ਤਿਆਰ ਕਰਕੇ ਇਹ ਲਾਲ ਟਮਾਟਰ ਦਾ ਪੇਸਟ ਹੈ ਤੇ ਦੋ ਟਮਾਟਰ ਹੋਰ ਪੇਸਟ ਕਰਨੇ ਨੇ ਤੇ ਇਹ ਮਟਰ ਨੇ ਫਲੀਆਂ ਵਾਲੇ ਤੇ ਧਨੀਆ ਤੇ ਮੇਥੀ। ਇਹਦੇ ਪਿਆਜ਼ ਔਰ ਗੱਠਾ ਕੱਟਣਾ ਹਲੇ ਆਪਾਂ ਨੇ। ਇਹ ਲਸਣ ਹੈ, ਆਦਾ ਵੀ ਹਲੇ ਤਾਂ ਕੱਟਣਾ, ਵੈਸੇ ਆਦਾ ਇਹਦੇ ਵਿੱਚ ਪੈਂਦਾ ਨਹੀਂ ਹੁੰਦਾ, ਗਰਮ ਹੁੰਦਾ ਬਹੁਤ ਜ਼ਿਆਦਾ, ਪਰ ਥੋੜ੍ਹਾ ਜਿਹਾ ਪਾ ਲਾਂਗੇ, ਟੇਸਟ ਜਿਹੇ ਦਾ ਫਰਕ ਪੈ ਜਾਊਗਾ। ਲਓ ਜੀ, ਇਹ ਤਾਂ ਹੋ ਗਿਆ ਤਿਆਰ। ਲਓ ਜੀ, ਜਿਮੀਕੰਦ ਤਾਂ ਹੋ ਗਿਆ ਤਿਆਰ ਭੁੱਜ ਕੇ। ਹੁਣ ਆਪਾਂ ਲਾਵਾਂਗੇ ਤੜਕਾ। ਇਹ ਤਾਂ ਹੈਗਾ ਪੇਸਟ ਗਠਿਆਂ ਦਾ ਤੇ ਲਸਣ ਔਰ ਆਦਾ ਤੇ ਲਾਲ ਟਮਾਟਰ ਤੇ ਆਹ ਮੇਥੀ। ਪਹਿਲਾਂ ਆਪਾਂ ਮੇਥੀ ਨੂੰ ਭੁੰਨਾਂਗੇ ਇਹਨੂੰ ਆਪਾਂ। ਲਓ ਜੀ, ਆਪਾਂ ਪਾ ਲਿਆ ਤੇਲ ਸਰੋਂ ਦਾ, ਟਵਾਣੇ ਵਾਲਿਆਂ ਦਾ, ਕੱਚੀ ਘਾਣੀ ਦਾ ਤੇਲ ਹੈ। ਲਓ ਜੀ, ਤੇਲ ਆਪਣਾ ਹੋ ਗਿਆ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮੇਥੀ। ਕੈਮਰੇ ਪਰ ਵੀ ਪੈ ਗਿਆ ਤੇਲ ਦੇ ਛਿੱਟੇ। ਲਓ ਜੀ, ਇਹ ਥੋੜ੍ਹੀ ਜਿਹੀ ਕੁ ਭੁੱਜੀ ਗਈ, ਫਿਰ ਮਤਲਬ ਕੁਰਕ ਜਦ ਹੋ ਜੂਗੀ ਫਿਰ ਆਪਾਂ ਨੇ ਦੂਆ ਪੇਸਟ ਪਾਉਣਾ। ਹੁਣ ਇਹਦੇ ਵਿੱਚ ਆਪਾਂ ਲਸਣ ਔਰ ਆਦੇ ਦਾ, ਕਿਉਂਕਿ ਇਹ ਲਾਲ ਹੋ ਜੂਗਾ ਸਮਾਰ ਕੇ, ਇਹਦੇ ਨਾਲ ਭੁੱਜਿਆ ਜਾਊਗਾ। ਲਓ ਜੀ, ਮੇਥੀ ਔਰ ਲਸਣ ਤੇ ਆਹ ਕੀ ਕਹਿੰਦੇ ਹੁੰਦੇ ਨੇ, ਆਦਾ ਜੀ, ਇਹ ਹੋ ਗਿਆ ਲਾਲ ਹੋ ਗਿਆ ਐਨ ਪੂਰਾ ਰੜ ਕੇ। ਜਦ ਮੇਥੀ ਖੜਕਣ ਲੱਗ ਜਾਂਦੀ ਹੈ ਨਾ ਪੂਰੀ, ਐਨ ਕੁਰਚ ਕੁਰਚ ਜਿਹੀ ਹੋਣ ਲੱਗ ਜਾਂਦੀ ਹੈ, ਫਿਰ ਮਤਲਬ ਦੂਆ ਪੇਸਟ ਦੂਆ ਉਦੋਂ ਪਾਉਣਾ। ਹੁਣ ਆਪਾਂ ਇਹ ਪੇਸਟ ਪਾਵਾਂਗੇ।
ਬੋਲੀ। ਇਹਨੂੰ ਚੰਗੀ ਤਰ੍ਹਾਂ ਜੀ ਐਨ ਘੋਲ ਕਰ ਦੇਣਾ ਇਹਦੇ ਨਾਲ। ਹੁਣ ਇਹਨੂੰ ਉਦੋਂ ਤੱਕ ਪੱਕਣ ਦੇਵਾਂਗੇ ਜਦ ਤੱਕ ਇਹ ਲਾਲ ਨਹੀਂ ਹੁੰਦਾ। ਧਨੀਆ ਵੀ ਜਿਹੜਾ ਪਾਉਣਾ ਜੀ, ਚਲ ਤੁਹਾਡੀ ਮਰਜ਼ੀ ਹੈ ਵੀ, ਕਈ ਕੱਟ ਕੇ ਪਾ ਲੈਂਦੇ ਨੇ, ਪਰ ਮੈਂ ਤਰੀ ਵਾਲੀ ਭਾਜੀ 'ਚ ਕੋਈ ਵੀ ਮੈਂ ਗ੍ਰਾਈਂਡ ਕਰਕੇ ਪਾਉਣੀ ਆ, ਸੁੱਕੀ ਸਬਜ਼ੀ 'ਚ ਪਾਉਣੀ ਆ ਮੈਂ ਕੱਟ ਕੇ। ਲਓ ਜੀ, ਇਹ ਭੁੱਜ ਗਿਆ ਮਸਾਲਾ, ਪੂਰਾ ਪੂਰਾ ਜਿਹਾ ਹੋ ਜਾਂਦਾ ਜਦੋਂ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਲਾਲ ਟਮਾਟਰ ਦਾ ਪੇਸਟ। ਹਾਂਜੀ, ਲਾਲ ਟਮਾਟਰ ਨੇ। ਇਹਨੂੰ ਘੋਲ ਕਰ ਲਈ ਸਮਾਰ ਕੇ, ਮਤਲਬ ਥੋੜਾ ਸੇਕ ਲਵਾਉਣਾ ਇਹਨੂੰ ਵੀ, ਲਾਲ ਟਮਾਟਰਾਂ ਨੂੰ ਵੀ। ਤੇ ਹੁਣ ਆਪਾਂ ਪਾਉਣੇ ਆ ਧਨੀਏ ਦਾ ਪੇਸਟ, ਇਹ ਵੀ ਗ੍ਰਾਈਂਡ ਕਰਿਆ ਵਾ। ਲਓ ਜੀ, ਐਨ ਬਿਲਕੁਲ ਆਪਾਂ ਨੇ ਘੋਲ ਕਰ ਲੈਣਾ। ਜਦੋਂ ਮਤਲਬ ਰਿੱਝਣ ਲੱਗ ਜੂਗਾ ਨਾ ਮਸਾਲਾ, ਫੇਰ ਆਪਾਂ ਨੇ ਸਮਾਨ ਪਾਉਣਾ, ਜਿਮੀਕੰਦ ਤੇ ਫਲੀਆਂ ਵਾਲੀ ਮਟਰ। ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਮਸਾਲੇ ਦੀ। ਲਓ ਜੀ, ਹੁਣ ਇਹ ਲੱਗ ਗਿਆ ਰਿੱਝਣ, ਸਾਗ ਵਾਂਗੂ ਲੱਗਦਾ ਜਿਵੇਂ ਪਾਲਕ ਪਨੀਰ ਹੁੰਦੀ ਹੈ। ਇਹ ਹੈਗਾ ਜੀ ਨੂਣ, ਮਿਰਚ, ਹਲਦੀ। ਇਹਨੂੰ ਵੀ ਪੰਜ ਮਿੰਟ ਆਪਾਂ ਨੇ ਮਤਲਬ ਪਕਾਉਣਾ ਨੂਣ, ਮਿਰਚ, ਹਲਦੀ ਨੂੰ ਮਸਾਲੇ ਦੇ ਵਿੱਚ।
ਇਹ ਤਾਂ ਐਂ ਬਣ ਗਏ ਜਿਵੇਂ ਸਾਗ।
ਲਓ ਜੀ, ਆਪਾਂ ਹੈਗੇ ਫਲੀਆਂ ਵਾਲੇ ਮਟਰ। ਮਟਰ ਆਪਾਂ ਇਹਦੇ ਵਿੱਚ ਪਰ ਮੈਂ ਕੁੱਕਰ ਵਿੱਚ ਇਹ ਮਤਲਬ ਕਰ ਦਿੰਦੇ, ਇਹਨਾਂ ਵਿੱਚ ਸਬਜ਼ੀ ਤਾਂ ਬਣਨੀ ਨਹੀਂ ਹੈਗੀ ਇਹ, ਕਿਉਂਕਿ ਉਹਦੇ ਵਿੱਚ ਮਸਾਲਾ ਨਹੀਂ ਦਿਖਦਾ ਕੁੱਕਰ 'ਚ, ਤਾਂ ਕਰਕੇ ਮੈਨੂੰ ਇਹਦੇ ਵਿੱਚ ਭੁੰਨਣਾ ਪਿਆ। ਹਾਂਜੀ, ਹੁਣ ਇਹ ਜਿਮੀਕੰਦ ਪਾ ਦੇਣਾ ਆਪਾਂ ਨੇ।
ਲਓ ਜੀ, ਆਪਾਂ ਸਾਰਾ ਸਮਾਨ ਵਿੱਚ ਪਾਤਾ। ਹੁਣ ਇਹਨੂੰ ਆਪਾਂ ਕੁੱਕਰ 'ਚ ਬਣਾਵਾਂਗੇ ਕਿਉਂਕਿ ਪਾਣੀ ਪਾਉਣ ਨੂੰ ਜਗ੍ਹਾ ਨਹੀਂ ਹੈਗੀ। ਜੇ ਤੁਸੀਂ ਸੁੱਕਾ ਬਣਾਉਣਾ ਤਾਂ ਥੋੜਾ ਜਿਹਾ ਕੁ ਪਾਣੀ ਪਾ ਕੇ ਸੁੱਕਾ ਵੀ ਬਣਾ ਸਕਦੇ ਹੋ, ਪਰ ਇੰਨੀ ਮਿਹਨਤ ਵੀ ਕਰੀ ਆ, ਹੁਣ ਦੋ ਡੰਗਾਂ ਦਾ ਬਣੇ ਤਾਂ ਸਹੀ ਹੈ ਨਾ। ਨਾਲ ਮੱਕੀ ਦੀ ਰੋਟੀ ਤਿਆਰ ਕਰਾਂਗੇ। ਇੰਨੇ ਆਪਾਂ ਇਹਨਾਂ ਨੂੰ ਕੁੱਕਰ 'ਚ ਪਾ ਕੇ ਧਰਦੇ ਹਾਂ। ਮੈਂ ਕੁੱਕਰ 'ਚ ਪਾਣੀ ਪਾਇਆ ਵਾ ਆਪਣਾ। ਮੱਕੀ ਦੀ ਰੋਟੀ ਹੈ ਨਾਲ ਨੂੰ, ਨਾਲ ਚਟਨੀ ਹੈ, ਥਾਲੀ ਪਰੋਸਦੇ ਹਾਂ। ਲਓ ਜੀ, ਸਬਜ਼ੀ ਵੀ ਬਣ ਗਈ ਆਪਣੀ, ਜਿਮੀਕੰਦ ਤੇ ਮਟਰ। ਲਓ ਜੀ, ਖਾਣਾ ਹੋ ਗਿਆ ਤਿਆਰ। ਮੱਕੀ ਦੀ ਰੋਟੀ, ਨਾਲ ਨੂੰ ਚਟਣੀ ਤੇ ਮੂਲੀਆਂ ਹਰੀ ਧਨੀਏ ਦੀ, ਨਾਲ ਨੂੰ ਜਿਮੀਕੰਦ ਤੇ ਮਟਰ। ਵੀਡੀਓ ਵਧੀਆ ਲੱਗੀ ਜੀ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਨਾਲ ਨੂੰ ਖੱਟੀ ਲੱਸੀ।